ਮਿਲੀ ਆ, ਉਹ ਇਹਨਾਂ ਦੀ ਬਦੌਲਤ ਮਿਲੀ ਆ। ਔਰ ਸ਼ਾਇਦ ਮੈਂ ਜ਼ਿੰਦਗੀ 'ਚ ਕਈ ਵਾਰ ਇਹਨਾਂ ਦਾ ਸਾਥ ਨਹੀਂ ਦੇ ਸਕਿਆ। ਮੈਂ ਜਦੋਂ ਉਸ ਵਕਤ ਇਹਨਾਂ ਦਾ ਤੇ ਥੋੜਾ ਅਮਰਿੰਦਰ ਸਿੰਘ ਦਾ ਝਗੜਾ ਪਿਆ, ਮੈਂ ਉਹਨਾਂ ਦੇ ਨਾਲ ਰਿਹਾ ਵਾਂ ਜ਼ਿੰਦਗੀ 'ਚ। ਲੇਕਿਨ ਉਹਨਾਂ ਨੇ ਮੇਰੇ ਵਾਸਤੇ, ਜਿਹੜਾ ਮੇਰਾ ਪੋਲੀਟੀਕਲ ਕੈਰੀਅਰ ਸੀਗਾ, ਉਹਨਾਂ ਨੇ ਉਹ ਮਦਦ ਨਹੀਂ ਕੀਤੀ ਜਿਹੜੀ ਮੇਰੀ ਬੀਬੀ ਰਜਿੰਦਰ ਕੌਰ ਭੱਠਲ ਨੇ। ਅੱਜ ਤੱਕ ਇਹਨਾਂ ਨੇ ਮੇਰਾ ਸਾਥ ਨਹੀਂ ਛੱਡਿਆ। ਭਾਵੇਂ ਮੈਂ ਇਹਨਾਂ ਦੇ ਕਈ ਵਾਰ, ਫਰਜ਼ ਕਰੋ, ਕੋਈ ਗੱਲ ਮੈਂ ਮਾੜੀ ਮੋਟੀ ਇਹਨਾਂ ਦੇ ਉਲਟ ਵੀ ਬੋਲਿਆ, ਲੇਕਿਨ ਇਹਨਾਂ ਦਾ ਹੀਆ ਬਹੁਤ ਵੱਡਾ ਵਾ, ਦਿਲ ਬਹੁਤ ਵੱਡਾ। ਇੱਕ ਵਾਰ ਜ਼ੋਰਦਾਰ ਤਾੜੀਆਂ ਪਹਿਲਾਂ ਇਹਨਾਂ ਵਾਸਤੇ ਮਾਰੋ। ਮੇਰਾ ਛੋਟਾ ਵੀਰ, ਬੱਚਿਆਂ ਸਮਾਨ ਹੀ ਹੈ, ਮੇਰਾ ਬੇਟਾ ਪਿੱਛੇ ਖੜਾ, ਮਹਿਤਾਬ ਖਹਿਰਾ। ਮੈਨੂੰ ਦਲਬੀਰ ਗੋਲਡੀ ਉਦਾਂ ਦਾ ਲੱਗਦਾ ਵਾ। ਔਰ ਇਹਦੇ ਬਾਰੇ ਮੈਂ ਇਹ ਕਹੂੰਗਾ ਕਿ ਮੈਂ ਇਹਨੂੰ ਦਲਬੀਰ ਵਿੱਚ ਮੈਂ ਖਹਿਰਾ ਦੇਖ ਰਿਹਾ ਵਾਂ, ਤੁਹਾਨੂੰ ਦੱਸ ਦਿੰਦਾ। ਬਿਲਕੁਲ ਇਸੇ ਤਰੀਕੇ ਨਾਲ ਮੈਂ ਸਿਮਰਤ ਨੂੰ ਪੁੱਛ ਰਿਹਾ ਸੀਗਾ, ਇਹਨਾਂ ਦੀ ਏਜ ਕਿੰਨੀ? ਕਹਿੰਦੀ 41। ਮੈਨੂੰ ਯਾਦ ਹੈ 1997 ਚ ਮੈਂ ਪਹਿਲੀ ਵਾਰ ਇਲੈਕਸ਼ਨ ਲੜਿਆ ਤੇ 28,000 ਵੋਟ ਤੇ ਮੈਂ ਹਾਰਿਆ। ਉਹਨੂੰ ਕਹਿੰਦੇ ਨੇ ਅੰਗਰੇਜ਼ੀ ਚ ਬੈਕ ਬ੍ਰੇਕਿੰਗ ਡਿਫੀਟ, ਲੱਕ ਤੋੜਵੀਂ ਹਾਰ ਸੀਗੀ। ਪਰ ਮੇਰੇ ਪਿਤਾ ਜੀ ਉਦੋਂ ਜੀਂਦੇ ਸੀਗੇ, ਸਰਦਾਰ ਸੁਖਜਿੰਦਰ ਸਿੰਘ, ਤੇ ਉਸ ਵਕਤ ਮੈਨੂੰ 25,000 ਵੋਟ ਪਈ ਤੇ ਮੈਂ ਬੜਾ ਡਿਮੋਰਲਾਈਜ਼ ਜਿਹਾ ਸੀ, ਜਿੱਦਾਂ ਘਬਰਾ ਗਿਆ ਕਿ ਕੀ ਹੋਊਗਾ ਜ਼ਿੰਦਗੀ 'ਚ ਯਾਰ, ਇਦਾਂ ਹਨੇਰਾ ਜਿਹਾ ਦਿਸ ਰਿਹਾ ਸੀਗਾ। ਉਮਰ ਮੇਰੀ ਸੀਗੀ ਉਦੋਂ ਤਕਰੀਬਨ 32 ਕੁ ਸਾਲ ਦੀ ਸੀਗੀ। ਤਾਂ ਮੇਰੇ ਪਿਤਾ ਜੀ ਨੇ ਸ਼ਾਮ ਨੂੰ ਮੈਨੂੰ ਬੁਲਾਇਆ, ਬਿਠਾਇਆ ਨਾਲ, ਕਹਿੰਦੇ, "ਬੇਟੇ, ਘਬਰਾਉਣਾ ਨਹੀਂਗਾ। ਤੂੰ ਇਹ ਮਤ ਸੋਚ ਕਿ 28,000 ਵੋਟ ਤੇ ਹਾਰਿਆ, ਤੂੰ ਇਹ ਸੋਚ ਕਿ ਤੈਨੂੰ 25,000 ਆਦਮੀ ਨੇ ਨਾਲ ਤੈਨੂੰ ਵੋਟ ਪਾਈ ਆ, ਤੂੰ ਉਹਨਾਂ ਦਾ ਹਮਦਰਦ ਬਣ ਕੇ ਪਹਿਲਾਂ ਅੱਗੇ ਕਦਮ ਪੁੱਟਣਾ ਵਾ।" ਇਹ ਮੇਰੇ ਲਈ ਨਸੀਹਤ ਸੀਗੀ। ਔਰ ਇਸੇ ਤਰ੍ਹਾਂ ਹੀ ਮੈਂ ਗੋਲਡੀ ਨੂੰ ਇਹ ਕਹਿਣਾ ਚਾਹੁੰਦਾ ਕਿ ਜਿੱਦਾਂ ਇਹ ਜਜ਼ਬਾਤੀ ਨਾ, ਮੈਂ ਵੀ ਜਜ਼ਬਾਤੀ ਹਾਂ। ਹੁਣ ਜਜ਼ਬਾਤੀਆਂ ਦਾ ਸਫ਼ਰ ਥੋੜਾ ਲੰਬਾ ਹੋਣਾ ਵਾ, ਇਹ ਧਿਆਨ ਨਾਲ ਚੱਲਣਾ ਪੈਣਾ ਵਾ। ਜੇ ਤਾਂ ਆਪਾਂ ਦਿਮਾਗ ਨਾਲ ਚੱਲਾਂਗੇ, ਸ਼ਾਰਟਕਟ ਬਹੁਤ ਨੇ, ਪੈਸੇ ਕਮਾਉਣੇ ਨੇ, ਮਿਨਿਸਟਰ ਬਣਨਾ ਵਾ, ਰੁਤਬੇ ਲੈਣੇ ਨੇ, ਉਹ ਬਹੁਤਾ ਔਖਾ ਕੰਮ ਨਹੀਂਗਾ। ਖੁਸ਼ਾਮਦ ਕਰੋ। ਮੈਂ ਬਹੁਤ ਚੰਗੇ ਚੰਗੇ ਲੀਡਰ ਬੈਠੇ ਦੇਖੇ ਨੇ ਜਿਨ੍ਹਾਂ ਦੀ ਆਪਣੀ ਉਮਰ ਜ਼ਿਆਦਾ ਛੋਟੀ ਵਾਲੇ ਦੇ ਜਾ ਕੇ ਗੋਡੀਂ ਹੱਥ ਲਾਉਂਦੇ, ਲੰਮੇ ਪੈਂਦੇ ਦੇਖੇ ਹੋਏ ਨੇ। ਲੇਕਿਨ ਉਹਦੇ 'ਚ ਫਿਰ ਤੁਹਾਡੀ ਸੈਲਫ ਰਿਸਪੈਕਟ ਗੁਆਚ ਜਾਂਦੀ ਆ, ਤੁਸੀਂ ਆਪਣੇ ਆਪ ਦੇ ਅੰਦਰ ਸ਼ਰਮਿੰਦੇ ਰਹਿੰਦੇ ਹੋ। ਸੋ ਆਹ ਜਿਹੜਾ ਮੇਰਾ ਹੁਣ ਇਹ ਅੱਠਵੀਂ ਇਲੈਕਸ਼ਨ ਹੈ ਮੇਰੀ, ਤੇ ਅੱਠਵੀਂ ਇਲੈਕਸ਼ਨ ਆਲਮੋਸਟ ਤਿੰਨ ਦਹਾਕਿਆਂ ਦੇ ਵਿੱਚ। ਸਫ਼ਰ ਬਹੁਤ ਲੰਬਾ ਸੀਗਾ। 17 ਪਰਚੇ ਦਰਜ ਹੋਏ ਮੇਰੇ, ਜਿਹੜੇ ਆ ਇਹਨਾਂ ਨੇ ਪੰਜ ਤਾਂ ਇਹਨਾਂ ਨੇ ਕੀਤੇ, 12 ਪਹਿਲਾਂ ਹੋਏ ਸੀਗੇ। ਲੇਕਿਨ ਲੜਦੇ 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 ਇਹ ਹੋਇਆ ਕਿ ਮੇਰੀ ਜ਼ਿੰਦਗੀ 'ਚ ਮੇਰੇ ਦੁਨੀਆ ਭਰ 'ਚ ਬੈਠੇ ਪੰਜਾਬੀਆਂ ਨੇ ਮੇਰਾ ਸਤਿਕਾਰ ਬਹੁਤ ਕੀਤਾ। ਮੇਰੇ ਕੋਲ ਦੌਲਤ ਹੈ ਨਹੀਂਗੀ। ਪ੍ਰਧਾਨ ਜੀ ਮੈਨੂੰ ਪੁੱਛ ਰਹੇ ਸੀ ਕਿ ਤੁਹਾਨੂੰ ਪਾਰਟੀ ਮਦਦ ਕਰੇ ਨਾ ਕਰੇ। ਮੈਂ ਕਿਹਾ ਜੀ, ਮੇਰੇ ਕੋਲ ਕੋਈ ਪੈਸਾ ਨਹੀਂਗਾ। ਅੱਜ ਮੈਂ ਤੁਹਾਡੇ ਅੰਦਰ ਖੜਾ ਵਾਂ, ਆਫ ਕੋਰਸ ਜਿੰਨਾ ਵਾਹਿਗੁਰੂ ਨੇ ਦਿੱਤਾ ਚੰਗੀ ਜ਼ਿੰਦਗੀ ਜੀਣ ਵਾਸਤੇ, ਲੇਕਿਨ ਉਡਾਉਣ ਵਾਸਤੇ ਨਹੀਂਗਾ।
ਪਰ ਇੱਜ਼ਤ ਬਹੁਤ ਆ। ਔਰ ਮੈਂ ਜਦੋਂ ਭੁਲੱਥ ਇਲੈਕਸ਼ਨਾਂ ਲੜੀਆਂ ਜਿੰਨੀਆਂ, ਬੀਬੀ ਜਗੀਰ ਕੌਰ ਕੋਈ ਛੋਟੀ ਮੋਟੀ ਕੈਂਡੀਡੇਟ ਨਹੀਂ ਹੈ, ਉਹਨਾਂ ਦਾ ਆਪਣਾ ਇੱਕ ਗੁਰਦੁਆਰਾ ਸਾਹਿਬ ਹੈ ਪ੍ਰਾਈਵੇਟ, ਉਹਨਾਂ ਦੀ ਆਪਣੀ ਗੋਲਕ ਹੈ, ਉਹਨਾਂ ਨੂੰ ਲੱਖਾਂ ਰੁਪਏ ਚੜ੍ਹਾਵਾ ਚੜ੍ਹਦਾ ਰਿਹਾ ਉਦੋਂ, ਹੁਣ ਤਾਂ ਚਲੋ ਘਟਿਆ ਹੋਊਗਾ, ਲੇਕਿਨ ਮੈਂ ਉਹਨਾਂ ਨਾਲ ਲੜਿਆ। ਕਿਹਨਾਂ ਨੇ ਇਲੈਕਸ਼ਨ ਲੜੀ? ਆ ਤੁਹਾਡੇ ਵਰਗੇ ਸਤਿਕਾਰਯੋਗ ਵਰਕਰਾਂ ਨੇ ਇਲੈਕਸ਼ਨ ਲੜੀ ਮੇਰੀ। ਮੈਂ ਆਪਣੀ ਇਲੈਕਸ਼ਨ ਕਦੀ ਨਹੀਂ ਲੜੀ ਹੈਗੀ। ਸੋ ਇਸ ਕਰਕੇ ਇਹ ਮੇਰੀ ਕਮਾਈ ਆ ਔਰ ਮੈਂ ਆਪਣੇ ਆਪ ਨੂੰ ਇਹਦੇ 'ਚ ਦੇਖ ਰਿਹਾ ਵਾਂ। ਤੇ ਮੈਂ ਤੁਹਾਨੂੰ ਅੱਜ ਇਹ ਕਹਿ ਕੇ ਚੱਲਿਆ ਕਿ ਜੇ ਵਾਹਿਗੁਰੂ ਨੇ ਸਭ ਸੁੱਖ ਰੱਖਿਆ ਤੇ ਪ੍ਰਧਾਨ ਜੀ ਬੈਠੇ ਨੇ, 2027 ਚ ਆਪਣੀ ਗਵਰਨਮੈਂਟ ਬਣੂਗੀ, ਇਹਦੇ ਝੰਡੀ ਲਾ ਕੇ ਜਾਵਾਂਗੇ ਇੱਥੋਂ। ਮੇਰਾ ਵਾਅਦਾ ਤੁਹਾਡੇ ਨਾਲ, ਮੇਰੇ ਲੱਗੇ ਨਾ ਲੱਗੇ, ਮੇਰੇ ਲੱਗੇ ਨਾ ਲੱਗੇ, ਮੇਰੇ ਲੱਗੇ ਨਾ ਲੱਗੇ, ਕਿਉਂਕਿ ਇਹ ਡਿਜ਼ਰਵਿੰਗ ਹੈ। ਇਹ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਰਿਹਾ, ਇਹ ਐਜੂਕੇਟਿਡ ਹੈ। ਕਿੰਨੇ ਬੰਦੇ ਨੇ ਪੋਲਿਟਿਕਸ ਵਿੱਚ ਮੈਨੂੰ ਦੱਸੋ ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ? ਇਸ ਕਰਕੇ ਇਹ ਮੇਰੇ ਪਰਿਵਾਰ ਵਾਂਗੂ, ਮੈਂ ਇਹਨੂੰ ਆਪਣੇ ਬੱਚਿਆਂ ਵਾਂਗੂ ਨਾਲ ਰੱਖਣਾ ਵਾ। ਔਰ ਜਿਹੜੀ ਸਾਡੀ ਸਿਮਰਤ ਹੈ, ਇਹਨੇ ਕਿਹਾ ਕਿ ਮੈਂ ਇਮਾਨਦਾਰੀ, ਮੈਨੂੰ ਪੂਰਨ ਭਰੋਸਾ, ਮੈਂ ਸਭ ਬੰਦਿਆਂ ਤੇ ਯਕੀਨ ਕਰ ਲਾਂ, ਅਨਲੈਸ ਕੋਈ ਆਦਮੀ ਤੁਹਾਡੇ ਨਾਲ ਧੋਖਾ ਕਰੇ, ਉਦੋਂ ਤੱਕ ਮੈਂ ਯਕੀਨ ਹੀ ਕਰੀ ਜਾਣਾ ਸਭ ਦੇ ਉੱਤੇ। ਮੇਰੇ ਲਾਗੇ ਬੈਠੇ ਨੇ ਸੁਰਿੰਦਰਪਾਲ ਸਿੰਘ ਜੀ ਸਿਬਿਆ ਸਾਡੇ, ਇਹ ਮੇਰੇ ਨਾਲ ਬੈਂਚ ਤੇ ਇਕੱਠੇ ਸੀ ਅਸੀਂ ਜਦੋਂ 2007 ਚ ਪਹਿਲੀ ਵਾਰੀ ਐਮਐਲਏ ਬਣੇ ਆ। ਇਹ ਮੇਰੇ ਉਸੇ ਬੈਂਚ ਦੇ ਉੱਤੇ ਸੀਗੇ, ਮੇਰੇ ਕੁਲੀਗ, ਬੈਂਚ ਕੁਲੀਗ ਸੀਗੇ ਵਿਧਾਨ ਸਭਾ ਦੇ ਵਿੱਚ, ਬਹੁਤ ਅੱਛੇ ਨੇ। ਔਰ ਇਸੇ ਤਰ੍ਹਾਂ ਹੀ ਜਸਵਿੰਦਰ ਧੀਮਾਨ, ਇਹ ਸੁਨਾਮ ਤੋਂ ਵੱਡੇ ਧੀਮਾਨ ਸਾਹਿਬ ਦੇ ਸੁਪੁੱਤਰ ਜਿਹੜੇ ਇਲੈਕਸ਼ਨ ਲੜੇ। ਆਹ ਦੇਖੋ ਇੱਥੇ ਪਿੱਛੇ, ਇਹ ਜਗਦੇਵ ਸਿੰਘ ਕਮਾਲੂ ਨੇ, ਬਹੁਤ ਸਾਦਾ ਕਿਸਾਨ, ਬਹੁਤ ਅੱਛਾ ਨੇਕ ਆਦਮੀ, ਆਮ ਆਦਮੀ ਪਾਰਟੀ 'ਚ ਮੌੜਾਂ ਤੋਂ ਇਹਨਾਂ ਨੂੰ ਐਮਐਲਏ ਬਣਾਇਆ। ਜਦੋਂ ਸਾਡਾ ਝਗੜਾ ਪਿਆ ਤੇ ਜਦੋਂ ਮੈਨੂੰ ਟਵਿੱਟਰ ਤੇ ਕੇਜਰੀਵਾਲ ਨੇ ਹਟਾਇਆ, ਜਦੋਂ 9-10 ਐਮਐਲਏ ਨਿਕਲੇ, ਇਹ ਮੇਰੇ ਨਾਲ ਹੀ ਰਹੇ। ਕਦੇ ਕਹਿੰਦਾ ਇਹਨਾਂ ਵਾਸਤੇ ਵੀ ਤਾੜੀ ਮਾਰੋ, ਕਿੱਦਾਂ ਦੇ ਬੰਦੇ ਨੇ। ਇਹ ਮਿਨਿਸਟਰ ਹੋ ਸਕਦਾ ਸੀ ਅੱਜ, ਪਰ ਇਹਨੂੰ ਅੱਜ ਤੱਕ ਕੋਈ ਪਛਤਾਵਾ ਨਹੀਂਗਾ ਕਿ ਕੋਈ ਗੱਲ ਨਹੀਂ ਗੀ, ਅਸੀਂ ਤੁਹਾਡੇ ਨਾਲ ਸਾਥ ਦਿੱਤਾ, ਤੁਹਾਡੇ ਨਾਲ ਹੀ ਰਹਿਣਾ ਜ਼ਿੰਦਗੀ ਦੇ ਵਿੱਚ, ਸੱਚ ਮੇਰੇ ਨਾਲ ਨਹੀਂ, ਸੱਚ ਦੇ ਨਾਲ ਰਹਿਣਾ। ਔਰ ਇਸੇ ਤਰ੍ਹਾਂ ਹੀ ਮੇਰੇ ਸੱਜੇ ਪਾਸੇ ਸਾਡੀ ਭੈਣ ਬੈਠੀ ਆ, ਰਾਹੁਲ ਜੀ ਮੇਰੇ ਬੈਠੇ ਨੇ, ਸਾਡੀਆਂ ਭੈਣਾਂ, ਕੈਪਟਨ ਸੰਦੀਪ। ਕੈਪਟਨ ਸੰਦੀਪ ਸੰਧੂ ਇੱਕ, ਕੀ ਕਹਿੰਦੇ ਹੁੰਦੇ ਆ ਕਿ ਇੱਕ ਅੱਛਾ ਪਲੈਨਰ, ਇੱਕ ਪਾਰਟੀ ਨੂੰ ਚਲਾਉਣ ਵਾਲਾ, ਇੱਕ ਅੱਛਾ ਆਰਗੇਨਾਈਜ਼ਰ। ਸੋ ਇਸ ਕਰਕੇ ਇਹ ਸਾਰੀ ਜਿਹੜੀ ਸਾਡੀ ਟੀਮ ਹੁਣ ਬਣੀ ਹੈਗੀ ਆ, ਮੈਨੂੰ ਪੂਰਨ ਆਸ ਹੈ ਕਿ ਆਪਾਂ ਸਾਰੇ ਵਾਹਿਗੁਰੂ ਦੀ ਕਿਰਪਾ ਨਾਲ, ਉਹਦੀ ਸਦਕਾ ਹੋਣਾ ਸਭ ਕੁਝ। ਇੱਕ ਆਦਮੀ ਕੁਝ ਨਹੀਂਗਾ, ਮੈਂ ਤੁਹਾਨੂੰ ਦੱਸ ਦਿੰਦਾ, ਭਾਵੇਂ ਖਹਿਰਾ ਕਿੱਡਾ ਹੀ ਬੁਲਾਰਾ ਹੋਵੇ, ਭਾਵੇਂ ਖਹਿਰਾ ਕਿੱਡਾ ਹੀ ਤਕੜਾ ਹੋਵੇ, ਭਾਵੇਂ ਖਹਿਰੇ ਤੇ ਪਰਚੇ ਦਰਜ ਹੋ ਗਏ, ਉਹ ਜੇਲ੍ਹ ਗਿਆ, ਪਰ ਜਦ ਤੱਕ ਤੁਸੀਂ ਨਾਲ ਨਹੀਂ ਹੈਗੇ ਮੇਰੇ, ਜਦ ਤੱਕ ਤੁਹਾਡੇ ਕੱਲੇ ਕੱਲੇ ਭੈਣ ਭਰਾ, ਬਜ਼ੁਰਗ, ਨੌਜਵਾਨ ਦੀ ਸਪੋਰਟ ਨਹੀਂ ਮੈਨੂੰ, ਮੈਂ ਕੁਝ ਨਹੀਂ ਕਰ ਸਕਦਾ। ਪਰ ਮੈਂ ਤੁਹਾਨੂੰ ਕਹਿ ਸਕਦਾ ਕਿ ਅਗਰ ਮੈਂ ਅੱਜ ਸੰਗਰੂਰ ਆਇਆ ਵਾਂ, ਮੈਂ ਗੋਲਡੀ ਨੂੰ ਅੰਦਰ ਵੀ ਕਿਹਾ ਸੀਗਾ, ਮੈਂ ਤੁਹਾਡੇ ਨਾਲ, ਮੈਂ ਕਦੀ ਕੋਈ ਲੁਕੋਈ ਨਹੀਂ ਗੱਲ। ਮੈਂ ਸੰਗਰੂਰ ਲੋਕ ਸਭਾ ਦੀ ਕੋਈ ਟਿਕਟ ਨਹੀਂ ਮੰਗੀ, ਨਾ ਮੈਂ ਕਿਤੇ ਐਪਲੀਕੇਸ਼ਨ ਦਿੱਤੀ, ਨਾ ਮੈਂ ਕੋਈ ਪੈਸੇ ਜਮ੍ਹਾਂ ਕਰਾਏ।
ਲੇਕਿਨ ਪਾਰਟੀ ਨੇ, ਔਰ ਮੈਂ ਇਹ ਵੀ ਕਿਹਾ ਕਿ ਤੁਹਾਨੂੰ ਜੇ ਅਗਰ ਕੋਈ ਕੈਂਡੀਡੇਟ ਅੱਛਾ ਲੱਭਦਾ ਵਾ, ਲੜਾਇਓ ਜ਼ਰੂਰ, ਮੈਂ ਕੈਂਪੇਨ ਵੀ ਕਰਨ ਆਊਂਗਾ, ਪੂਰੀ ਜ਼ੋਰ ਲਾਊਂਗਾ। ਤੇ ਜੇ ਤੁਹਾਨੂੰ ਲੱਗਦਾ ਕਿ ਨਹੀਂ ਕੋਈ ਤੁਹਾਨੂੰ ਮੈਨੂੰ ਲੜਨਾ ਹੀ ਲੜਨਾ, ਤੇ ਮੈਂ ਕਿਸੇ ਚੁਣੌਤੀ ਤੋਂ ਭੱਜਿਆ ਵੀ ਨਹੀਂਗਾ ਜ਼ਿੰਦਗੀ 'ਚ। ਮੈਂ ਔਖੀ ਸੌਖੀ ਚੁਣੌਤੀ ਜੋ ਤੁਸੀਂ ਦਿਓਗੇ, ਜਿੱਤ ਹਾਰ ਤਾਂ ਬਾਅਦ ਦੀ ਗੱਲ ਹੈ, ਜੇ ਆਪਾਂ ਚੈਲੰਜ ਹੀ ਨਹੀਂ ਐਕਸੈਪਟ ਕੀਤਾ ਫਿਰ ਆਪਾਂ ਬੰਦੇ ਕਾਹਦੇ ਹੋਏ? ਇਸ ਕਰਕੇ ਇਸ ਨਜ਼ਰੀਏ ਨਾਲ ਮੈਂ ਆਇਆ। ਹੁਣ ਇਹ ਮੇਰੀ 250 ਕਿਲੋਮੀਟਰ ਦੂਰ ਭੁਲੱਥ ਤੋਂ ਇੱਥੇ ਆਉਣ ਦਾ ਇਹਦਾ ਸੰਕੇਤ ਪਤਾ ਕੀ, ਇਹਦਾ ਮੈਸੇਜ ਕੀ? ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਦੁਨੀਆ ਭਰ 'ਚ ਬੈਠੇ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਕਿ ਜ਼ਿੰਦਗੀ ਦੇ ਵਿੱਚ ਇਮਾਨਦਾਰੀ ਤੇ ਚੰਗੇ ਕੰਮ ਕਰੋਗੇ, ਤੁਹਾਨੂੰ ਪਾਰਟੀਆਂ ਆਪੇ ਚੱਕ ਕੇ ਲੈ ਕੇ ਜਾਣਗੀਆਂ ਉੱਤੇ, ਆਪੇ। ਔਰ ਇਹ ਸੱਤਵਾਂ ਹੀ ਹੈ ਇਲੈਕਸ਼ਨ, ਮੈਂ ਕਦੀ ਟਿਕਟ ਮੰਗੀ ਨਹੀਂ ਗੀ। ਹੰਕਾਰ ਨਾ ਸਮਝੋ ਕੋਈ ਵੀ ਬਿਲਕੁਲ। ਮੈਂ ਕਦੀ ਵੀ ਜ਼ਿੰਦਗੀ 'ਚ, ਆਹ ਜਿਹੜੀ ਲਿਸਟ ਆਈ ਆ ਚੌਥੇ, ਮੈਂ ਆਪਣੇ ਪਿੰਡ ਰਾਮਗੜ੍ਹ, ਸਾਡਾ ਜੱਦੀ ਪਿੰਡ ਹੈ, ਮੈਂ ਉੱਥੇ ਬੈਠਾ ਸੀਗਾ, ਮੈਨੂੰ ਲੋਕਾਂ ਨੇ ਲਿਸਟ ਭੇਜੀ ਕਿ ਤੁਹਾਡਾ ਨਾਮ ਸੰਗਰੂਰ ਦੇ ਉੱਤੋਂ ਆ ਗਿਆ ਹੈਗਾ। ਸੋ ਇਹ ਤਾਂ ਹੋ ਗਿਆ ਮੇਰਾ ਸਿਸਟਮ ਤੇ ਜੋ ਮੈਂ ਜ਼ਿੰਦਗੀ 'ਚ ਕੀਤਾ ਕੰਮ। ਹੁਣ ਆ ਗਈ ਆਪਣੀ ਚੋਣ। ਮੈਨੂੰ ਪਤਾ ਇਹ ਬੜਾ, ਇਹਨੂੰ ਹੌਟ ਸੀਟ ਕਹਿੰਦੇ ਨੇ ਮੁੱਖ ਮੰਤਰੀ ਦੀ ਜੀ, ਕੋਈ ਕਹਿੰਦਾ ਰਾਜਧਾਨੀ ਆ ਜੀ, ਕੋਈ ਕਹਿੰਦਾ ਜੀ ਇਹਨਾਂ ਦਾ ਬੋਕਰ ਦਾ ਗੜ੍ਹ ਆ ਜੀ, ਇਹਨਾਂ ਦਾ ਕਿਲ੍ਹਾ ਜੀ। ਹੁਣ ਮੈਂ ਭਗਵੰਤ ਨੂੰ ਇਹ ਕਹਿਣਾ ਚਾਹੁੰਦਾ, ਮੇਰੀ ਲੜਾਈ ਦੋ ਸ਼ਕਤੀਆਂ ਨਾਲ ਹੈ, ਪਹਿਲਾਂ ਉਹ ਐਕਸਪਲੇਨ ਕਰ ਦੇਣਾ। ਪਹਿਲੀ ਸਭ ਤੋਂ ਜਿਹੜੀ, ਕਿਉਂਕਿ ਪਾਰਲੀਮੈਂਟ ਦੀ ਇਲੈਕਸ਼ਨ ਆ, ਪਹਿਲੀ ਲੜਾਈ ਆਪਣੀ ਹੈਗੀ ਆ ਬੀਜੇਪੀ ਦੇ ਨਾਲ। ਇਸ ਕਰਕੇ ਆ ਕਿਉਂਕਿ ਉਹ ਦੇਸ਼ ਨੂੰ ਇਸ ਤਰ੍ਹਾਂ ਗਲੱਛ ਰਹੇ ਨੇ, ਇਸ ਤਰ੍ਹਾਂ ਨਾਲ ਕੱਲੇ ਕੱਲੇ ਨੂੰ ਟਾਰਗੇਟ ਕਰ ਰਹੇ ਨੇ। ਮੈਨੂੰ ਵੀ ਈਡੀ ਨੇ ਅਰੈਸਟ ਕੀਤਾ ਸੀਗਾ, ਪਟਿਆਲੇ ਜੇਲ੍ਹ 'ਚ ਰੱਖਿਆ। ਉਹਨਾਂ ਦਾ ਮਕਸਦ ਹੈਗਾ ਕਿ ਇਸ ਦੇਸ਼ ਨੂੰ ਬਿਲਕੁਲ ਆਪੋਜੀਸ਼ਨ ਮੁਕਤ ਕਰ ਦੇਣਾ ਟੋਟਲੀ, ਕੋਈ ਕੱਲਾ ਕਾਂਗਰਸ ਮੁਕਤ ਕਰਨਾ ਨਹੀਂਗਾ, ਕੋਈ ਆਵਾਜ਼ ਨਾ ਉੱਠੇ, ਮਾੜਾ ਜਿਹਾ ਕੋਈ ਟਵੀਟ ਵੀ ਕਰਦਾ, ਸੋਸ਼ਲ ਮੀਡੀਆ ਤੇ ਕਰਦਾ, ਚੱਕ ਇਹਨੂੰ ਠੋਕੋ, ਚੱਕੋ ਇਹਨੂੰ, ਜੇਲ੍ਹ ਵਿੱਚ ਸੁੱਟੋ। ਇਹਦਾ ਮਤਲਬ ਹੈ ਕਿ ਜੇ 2024 ਵਿੱਚ ਬੀਜੇਪੀ ਇਲੈਕਸ਼ਨ ਜਿੱਤਦੀ ਆ ਤਾਂ ਇਹਦੇ 'ਚ ਸੰਵਿਧਾਨ ਬਦਲਿਆ ਜਾਵੇਗਾ। ਜਿਸ ਤਰ੍ਹਾਂ ਰਸ਼ੀਆ ਦੇ ਪ੍ਰੈਜ਼ੀਡੈਂਟ ਨੇ, ਪਿਊਟਨ ਨੇ ਤਾਂ ਜ਼ਿੰਦਗੀ ਆਪਣੇ ਆਪ ਨੂੰ ਰਾਸ਼ਟਰਪਤੀ ਦਾ ਜੁਗਾੜ ਬਣਾ ਲਿਆ, ਇਦਾਂ ਤਾਂ ਜ਼ਿੰਦਗੀ ਇੱਥੇ ਜੁਗਾੜ ਬਣਾਇਆ ਜਾਵੇਗਾ। ਘੱਟ ਗਿਣਤੀਆਂ ਵਾਸਤੇ ਬਹੁਤ ਵੱਡੇ ਖਤਰੇ ਦੀ ਘੰਟੀ ਆ। ਯੂਨੀਫਾਰਮ ਸਿਵਲ ਕੋਡ ਤੁਹਾਡੇ ਸਾਰੇ ਧਾਰਮਿਕ ਰੀਤੀ ਰਿਵਾਜ ਸਭ ਉਡਾ ਦੇਣਗੇ ਉਹ ਟੋਟਲੀ, ਚਾਹੇ ਉਹ ਮੁਸਲਮਾਨ ਨੇ ਤੇ ਚਾਹੇ ਸਿੱਖ ਨੇ ਤੇ ਚਾਹੇ ਜੈਨੀ ਤੇ ਚਾਹੇ ਬੋਧੀ ਤੇ ਚਾਹੇ ਦਲਿਤ, ਸਭ ਉਡਾ ਦੇਣਗੇ ਬਿਲਕੁਲ। ਉਹਨਾਂ ਨੇ ਯੂਨੀਫਾਰਮ ਸਿਵਲ ਕੋਡ ਦਾ ਬਿੱਲ ਉੱਤਰਾਖੰਡ ਦੇ ਵਿੱਚ ਆਲਰੇਡੀ ਇੰਟਰੋਡਿਊਸ ਕਰ ਦਿੱਤਾ ਵਾ ਵਿਧਾਨ ਸਭਾ ਦੇ ਵਿੱਚ। ਤੇ ਉਹਨਾਂ ਨੇ ਤੁਹਾਨੂੰ ਇੱਕ ਟ੍ਰੇਲਰ ਦਿਖਾਇਆ ਵਾ, ਘੱਟ ਗਿਣਤੀਆਂ ਦੇ ਸੂਬੇ ਤੋੜ ਦਿੱਤੇ ਆ। ਸਾਡੇ ਅਕਾਲੀ ਜਿਹੜੇ ਕਹਿੰਦੇ ਸੁਖਬੀਰ ਹੁਣੀ ਅਸੀਂ ਵੱਧ ਅਧਿਕਾਰਾਂ ਦੇ ਮੁਦਈ, ਕਿੱਥੇ ਸੀ ਤੁਸੀਂ ਬੈਠੇ ਉਦਣ ਜਿੱਦਣ ਜੰਮੂ ਕਸ਼ਮੀਰ ਦੇ ਦੋ ਟੋਟੇ ਕੀਤੇ ਨੇ? ਇੱਕ ਚੰਗੀ ਭਲੀ ਸਟੇਟ ਨੂੰ ਤੋੜ ਕੇ ਤੁਸੀਂ ਕਹਿੰਦੇ ਵੱਧ ਅਧਿਕਾਰ, ਉਹ ਕਹਿੰਦੇ ਆ ਚੱਕੋ ਤੁਹਾਡੀ ਅਸੀਂ ਸਟੇਟ ਨੂੰ ਤੋੜ ਦਿੱਤੇ, ਇਹਨਾਂ ਵੋਟਾਂ ਉਧਰਲੇ ਪਾਸੇ ਪਾਈਆਂ ਨੇ। ਔਰ ਇਸ ਤੋਂ ਅੱਗੇ ਜੋ ਸਾਡੇ ਕਿਸਾਨਾਂ ਨਾਲ ਹੋ ਰਿਹਾ ਦੁਰਵਿਵਹਾਰ, ਜਿਹੜੇ ਕਿਸਾਨ ਇਸ ਦੇਸ਼ ਦੇ ਅਰੁਣਾਚਲ, ਉੱਤਰਾਖੰਡ, ਉੱਤਰ ਪ੍ਰਦੇਸ਼, ਹਰਿਆਣਾ, ਸਭ ਕਿਸਾਨਾਂ ਦੀ ਜ਼ਿੰਮੇਵਾਰੀ ਆ ਕਿ ਬੀਜੇਪੀ ਨੂੰ ਰੋਕਣਾ ਪੈਣਾ ਆਪਾਂ ਨੂੰ 2024 ਦੇ ਵਿੱਚ, ਵਰਨਾ ਕਿਸਾਨੀ ਤਾਂ ਤੁਸੀਂ ਛੱਡੋ, ਇੱਥੇ ਅਡਾਨੀਆਂ ਦੇ ਹਵਾਲੇ ਸਾਡੀਆਂ ਜ਼ਮੀਨਾਂ, ਕਾਰਪੋਰੇਟ ਘਰਾਣਿਆਂ ਦੇ ਹਵਾਲੇ, ਆਪਾਂ ਉਹਨਾਂ ਦੇ ਮਜ਼ਦੂਰ ਬਣ ਕੇ ਰਹਿ ਜਾਵਾਂਗੇ। ਤਾਂ ਕਰਕੇ ਸਾਡੇ ਕਿਸਾਨ 3 ਸਾਲ ਪਹਿਲਾਂ ਜੂਝੇ, 700 ਬੰਦਾ ਮਰਵਾਇਆ, ਫਿਰ ਨਹੀਂ ਮੰਨੀ ਸਰਕਾਰ। ਝੂਠ ਬੋਲ ਕੇ ਤੋਰਤਾ, ਐਮਐਸਪੀ ਲਾਅ ਬਣਾਵਾਂਗੇ, ਨਹੀਂ ਬਣਾਈ। ਔਰ ਹੁਣ ਸ਼ੰਭੂ ਬੈਰੀਅਰ ਤੇ ਜਿੱਦਣ ਗਏ, ਇੱਥੇ ਭਗਵੰਤ ਦਾ ਰੋਲ ਆਉਂਦਾ, ਜਿਹਨੂੰ ਮੈਂ ਮਾਨ ਕਹਿਣ ਨੂੰ ਦਿਲ ਨਹੀਂ ਕਰਦਾ, ਬੇਈਮਾਨ ਦਾ ਰੋਲ ਆਉਂਦਾ ਪੰਜਾਬ ਦੇ ਵਾਸਤੇ। ਇਸ ਬੰਦੇ ਨੇ ਅੱਜ ਵੀ ਜਾ ਕੇ ਦੇਖ ਲਓ, ਘੱਗਰ ਦਰਿਆ ਤੇ ਮੋਰਚਾ ਲੱਗਿਆ ਹੋਇਆ ਹਰਿਆਣਾ ਪੁਲਿਸ ਦਾ, ਜਿਹੜੀ ਬੈਰੀਕੇਡਿੰਗ ਹੋਈ ਆ, ਬੈਰੀਕੇਡਿੰਗ ਉੱਤੇ ਜਿੱਥੋਂ ਡਰੋਨ ਮਾਰੇ ਗਏ, ਜਿੱਥੋਂ ਸਾਡੇ ਸੈਂਕੜੇ ਨੌਜਵਾਨ ਕਿਸਾਨਾਂ ਨੂੰ ਫੱਟੜ ਕੀਤਾ, ਜ਼ਖਮੀ ਕੀਤਾ, ਟਰੈਕਟਰ ਭੰਨੇ, ਨਿਸ਼ਾਨ ਸਾਹਿਬ ਪੈਰਾਂ ਥੱਲੇ ਕੁਚਲੇ, ਕਿਸਾਨੀ ਝੰਡਿਆਂ ਨੂੰ ਰੌਂਦਿਆ, ਉਹ ਸਾਡੀ ਧਰਤੀ ਦੇ ਅੰਦਰ ਆਇਆ ਸੀ ਤੇ ਭਗਵੰਤ ਮਾਨ 2 ਵਜੇ ਬੀਜੇਪੀ ਦੇ ਮਿਨਿਸਟਰਾਂ ਨਾਲ ਜਾ ਕੇ ਉਹਨਾਂ ਨੂੰ ਮਨਾਉਂਦਾ ਫਿਰਦਾ ਸੀਗਾ। ਇਹ ਜੁਆਇੰਟ ਆਪਰੇਸ਼ਨ ਹੈ ਮੇਰੇ ਵੀਰੋ, ਅੱਛੀ ਤਰ੍ਹਾਂ ਸਮਝੋ। ਭਗਵੰਤ ਬੀਜੇਪੀ ਦਾ ਬੀ ਟੀਮ ਬਣ ਕੇ ਕਿਸਾਨ ਅੰਦੋਲਨ ਨੂੰ ਕੁਚਲਣ ਵਿੱਚ ਇਹਦਾ ਵੱਡਾ ਰੋਲ ਹੈ ਇਸ ਬੰਦੇ ਦਾ। ਇਸ ਕਰਕੇ ਤੁਹਾਨੂੰ ਇਹਦੀ ਪਹਿਚਾਣ ਕਰਨੀ ਪੈਣੀ। ਔਰ ਬੀਜੇਪੀ ਸ਼ੁਭਕਰਨ ਮਾਰਤਾ, ਗੋਲੀ ਮਾਰ ਦਿੱਤੀ, ਅੱਜ ਤੱਕ ਜ਼ੀਰੋ ਐਫਆਈਆਰ, ਅਣਪਛਾਤੇ ਪੁਲਿਸ, ਜਿਹਨੂੰ ਮਜ਼ਾਕ ਕਰਦਾ ਸੀ ਭਗਵੰਤ ਪਾਰਲੀਮੈਂਟ 'ਚ ਕਿ ਕਦੀ ਪੁਲਿਸ ਵੀ ਅਣਪਛਾਤੀ ਹੁੰਦੀ ਆ, ਬੜੀ ਸੋਹਣੀ ਉਦਾਂ ਦੀ ਐਫਆਈਆਰ ਦਰਜ ਕੀਤੀ ਹੈ। ਜਿਹੜੇ ਫੱਟੜ ਹੋਏ ਕੋਈ ਐਫਆਈਆਰ ਨਹੀਂ, ਟਰੈਕਟਰ ਭੰਨੇ ਕੋਈ ਐਫਆਈਆਰ ਨਹੀਂ, ਹਰਿਆਣਾ ਪੁਲਿਸ, ਸਭ ਕੁਝ ਵੀਡੀਓਗ੍ਰਾਫਡ ਹੈ, ਸਾਰਾ ਪ੍ਰੂਫ ਪਬਲਿਕ ਡੋਮੇਨ ਦੇ ਵਿੱਚ ਹੈਗਾ, ਕੁਝ ਨਹੀਂ ਹੋਇਆ ਮੇਰੇ ਵੀਰੋ। ਸੋ ਇਸ ਕਰਕੇ ਬੀਜੇਪੀ ਨੰਬਰ 1 ਟਾਰਗੇਟ। ਤੇ ਨੰਬਰ 2 ਆ ਜਿਹੜੇ ਫਰਜ਼ੀ ਇਨਕਲਾਬੀ ਬੌਕਰ ਵਾਲੇ ਇੱਥੇ ਫਿਰਦੇ ਨੇ ਝੂਠੇ, ਜਿਹੜੇ ਕਹਿੰਦੇ ਸੀ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ। ਇਹ ਰਜਵਾੜੇ ਨੇ, ਇਹ ਗੱਡੀਆਂ ਚੜ੍ਹਦੇ ਨੇ ਲੈਕਸਸ ਵਿੱਚ, ਇਹ ਮਹਿਲਾਂ 'ਚ ਰਹਿੰਦੇ ਨੇ, ਇਹ ਜਹਾਜ਼ਾਂ 'ਚ ਉੱਡਦੇ ਨੇ, ਇਹਨਾਂ ਨੂੰ ਗਰੀਬਾਂ ਦੇ ਚੁੱਲ੍ਹਿਆਂ ਦੀ ਅੱਗ ਨਹੀਂ ਦਿਸਦੀ ਥੱਲੇ। ਭਗਵੰਤ, ਤੈਨੂੰ ਦਿਸਦੀ ਅੱਗ ਹੁਣ? ਜ਼ਰਾ ਦੱਸੀਂ ਚੰਗੀ ਤਰ੍ਹਾਂ, ਇਮਾਨਦਾਰੀ ਨਾਲ ਦੱਸੀਂ। 1000 ਗਨਮੈਨ ਯਾਰ, ਤੁਹਾਡੀ ਮਾਤਾ ਜੀ ਗਨਮੈਨ, ਉਹਨੂੰ ਕੀ ਲੋੜ ਹੈ ਦੱਸੋ? ਇੱਕ ਸਧਾਰਨ ਵਿਅਕਤੀ ਜਿਹੜੀ ਕਹਿੰਦੀ ਸੀ ਮੈਂ ਮਾਸਟਰ ਮਹਿੰਦਰ ਸਿੰਘ ਦੀ ਘਰੋਂ ਪੈਨਸ਼ਨ ਤੇ ਚਲਾਉਣੀ ਆ, ਲੈਕਸਸ 3-3 ਕਰੋੜ ਦੀ ਗੱਡੀਆਂ ਵਿੱਚ ਚੜ੍ਹਦੇ ਨੇ ਯਾਰ। ਇਹਨਾਂ ਦੀ ਭੈਣ ਜੀ ਅਲੱਗ ਸਿਕਿਉਰਿਟੀ, ਇਹਦੇ ਇੱਕ ਧਰਮ ਪਤਨੀ ਅਲੱਗ ਸਿਕਿਉਰਿਟੀ। ਰਾਘਵ ਚੱਢੇ ਦੀ ਆ ਜਾ ਕੇ ਪੰਜਾਬ ਭਵਨ ਚ ਦੇਖ ਲਓ, ਉੱਥੇ ਉੱਦਾਂ ਹੀ ਖੜੀਆਂ ਗੱਡੀਆਂ ਲੈਕਸਸ, 4-4, 3-3 ਕਰੋੜ ਦੀਆਂ ਬੁਲਟ ਪ੍ਰੂਫ ਗੱਡੀਆਂ। ਕੀ ਇਹ ਵੀਆਈਪੀ ਕਲਚਰ ਨਹੀਂਗਾ? ਕੇਜਰੀਵਾਲ ਨੂੰ ਪੰਜਾਬ ਦਾ ਇੱਕ ਐਕਸਟਰਾ Z+ security ਦੇ ਕੇ ਕਪੂਰਥਲਾ ਹਾਊਸ ਵਿੱਚ ਸਾਡੇ ਪੰਜਾਬ ਦੇ ਕਮਾਂਡੋ ਬਿਠਾਏ ਸੀ, ਇਹ Z+, ਇਹ ਵੀਆਈਪੀ ਕਲਚਰ ਨਹੀਂਗਾ? 50 ਕਿਲੋਮੀਟਰ ਜਾਣਾ ਹੁੰਦਾ ਤਾਂ ਪੰਜਾਬ ਦਾ ਹੈਲੀਕਾਪਟਰ ਉੱਡਦਾ, ਮੇਰੇ ਘਰ ਦੇ ਲਾਗੇ ਉੱਡਦਾ, ਇੱਥੇ ਚੀਫ ਮਿਨਿਸਟਰ ਦੇ ਘਰ ਦੇ ਲਾਗੇ ਮੇਰੀ ਚੰਡੀਗੜ੍ਹ ਕੋਠੀ ਆ, ਰੋਜ਼ ਉੱਡਦਾ ਦੇਖਦਾ ਮੈਂ ਉੱਥੋਂ। ਕਿੱਥੇ ਉਤਰਦਾ? ਮੋਹਾਲੀ ਉਤਰ ਜਾਂਦਾ ਜਾ ਕੇ। ਜਿਹੜਾ ਬੰਦਾ ਗੱਡੀ ਦੇ, ਔਰ ਕਾਫਲਾ ਵੀ ਤੁਸੀਂ ਦੇਖੋਗੇ ਜਿੱਦਣ ਕਿਤੇ ਜਾਣਾ, ਸਾਰਾ ਸ਼ਹਿਰ ਬੰਦ, ਕਿਸੇ ਪਿੰਡ ਵਿੱਚ ਵਿਜ਼ਿਟ ਕਰਨਾ, ਸਾਰੀ ਛਾਉਣੀ ਬਣਾ ਦਿੰਦੇ। ਬਲਕੌਰ ਸਿੰਘ ਸਿੱਧੂ ਮੂਸੇ ਵਾਲੇ ਦਾ ਪੁੱਤਰ ਮਾਰਿਆ ਗਿਆ, ਅੱਜ ਤੱਕ ਇਨਸਾਫ ਨਹੀਂ ਦਿੱਤਾ ਉਸ ਬੰਦੇ ਦਾ। ਉਹਦੇ ਘਰ ਵਿੱਚ ਗਿਆ, ਸਾਰੇ ਪਿੰਡ ਦੇ ਲੋਕਾਂ ਨੂੰ ਅੰਦਰ ਲੌਕ ਕਰ ਦਿੱਤਾ, ਬਾਹਰ ਛਾਉਣੀ ਬਣਾ ਦਿੱਤੀ ਤੇ ਅੰਦਰ ਜਾ ਕੇ ਉਹਦੇ ਨਾਲ ਅਫਸੋਸ ਕੀਤਾ। ਇਹ ਕਿੱਦਾਂ ਦੀ, ਇਹ ਵੀਆਈਪੀ ਕਲਚਰ ਨਹੀਂ ਤਾਂ ਹੋਰ ਕੀ ਹੈ ਮੇਰੇ ਵੀਰੋ, ਦੱਸਿਓ ਜ਼ਰਾ। ਦੂਸਰਾ, ਅਖੇ ਸਵਰਾਜ ਆ ਜੀ, ਸਾਡੇ ਵਲੰਟੀਅਰਾਂ ਦੀ ਗੱਲ ਚੱਲਿਆ ਕਰੂਗੀ। ਮੈਂ ਉਸ ਪਾਰਟੀ 'ਚ ਕੰਮ ਕੀਤਾ, ਮੈਂ ਜਾਣਦਾ, ਜਜ਼ਬਾਤੀ ਲੋਕ ਜੁੜੇ ਨੇ, ਬਹੁਤ ਚੰਗੇ ਬੰਦੇ ਨੇ ਇਹਨਾਂ ਦੇ ਨਾਲ ਥੱਲੇ ਪਿੰਡਾਂ ਦੇ ਵਿੱਚ ਜਿਹੜੇ, ਉਹਨਾਂ ਵਿਚਾਰਿਆਂ ਨੂੰ ਸਿਰਫ ਦਰੀਆਂ ਚੱਕਣ ਤੇ ਰੱਖਿਆ ਹੋਇਆ, ਬਸਤੇ ਚੱਕਣ ਦੇ ਉੱਤੇ ਰੱਖਿਆ ਹੋਇਆ, ਕੁੱਟ ਖਾਣ ਦੇ ਉੱਤੇ ਰੱਖਿਆ ਹੋਇਆ। ਰਾਜ ਸਭਾ ਦੇਣੇ ਤੇ ਲਵਲੀ ਯੂਨੀਵਰਸਿਟੀ ਦਾ ਅਮੀਰ ਆਦਮੀ, ਸਨੀ ਅਰੋੜਾ ਕੋਈ ਪ੍ਰਾਪਰਟੀ ਡੀਲਰ ਆ ਲੁਧਿਆਣੇ ਦਾ। ਆ ਸੰਦੀਪ ਪਾਠਕ ਤੇ ਰਾਘਵ ਚੱਢਾ, ਤਿੰਨ ਚਾਰ ਗੈਰ ਪੰਜਾਬੀ, ਇਹਨਾਂ ਨੂੰ ਪੰਜਾਬ ਦੇ ਵਿੱਚੋਂ ਕੋਈ ਬੰਦਾ ਨਹੀਂ ਲੱਭਿਆ ਕਿ ਜਿਹੜਾ ਜਿਸ ਬੰਦੇ ਨੂੰ ਰਾਜ ਸਭਾ ਨੋਮੀਨੇਟ ਕਰਕੇ ਪੰਜਾਬ ਦੀ ਗੱਲ ਕਰ ਸਕਣ। ਕਿਹੜਾ ਬੋਲਿਆ ਪੰਜਾਬ ਦੇ ਹਿੱਤ ਵਿੱਚ ਦਿੱਲੀ ਰਾਜ ਸਭਾ ਦੇ ਵਿੱਚ? ਉਹ ਤਾਂ ਡਰਦੇ ਕੇਜਰੀਵਾਲ ਦੇ ਹੱਕ 'ਚ ਨਹੀਂ ਬੋਲੇ। ਹੁਣ ਪੰਜ ਐਮਪੀਆਂ ਦੀ ਫੋਟੋਆਂ ਆਈਆਂ ਸੋਸ਼ਲ ਮੀਡੀਆ ਤੋਂ, ਡਰ ਗਏ, ਇੰਨੇ ਡਰ ਗਏ ਨੇ ਕਿ ਉਹ ਆਪਣੇ ਕੇਜਰੀਵਾਲ ਦੇ ਹੱਕ ਵਿੱਚ ਇੱਕ ਪੋਸਟ ਨਹੀਂ ਪਾ ਸਕੇ ਰਾਜ ਸਭਾ ਦੇ ਮੈਂਬਰ। ਅਗਰ ਕਿਸੇ ਝਾੜੂ ਵਾਲੇ ਅੱਛੇ ਵਰਕਰ ਨੂੰ ਬਣਾਇਆ ਹੁੰਦਾ ਰਾਜ ਸਭਾ, ਤਾਂ ਉਹ ਵਿਚਾਰਾ ਭਾਵੇਂ ਉੱਥੇ ਜਾ ਕੇ ਲੜਦਾ ਮਰਦਾ ਉੱਥੇ ਜਾ ਕੇ। ਆ ਹੁਣ 13 ਟਿਕਟਾਂ ਦਿੱਤੀਆਂ ਨੇ, ਦੱਸੋ ਕਿਹੜਾ ਮੈਨੂੰ ਇਹਨਾਂ ਚੋਂ ਵੋਲੰਟੀਅਰ ਹੈਗਾ? ਪੰਜ ਮੰਤਰੀ, ਤਿੰਨ ਤਿਤਲੀਆਂ। ਆ ਤਿਤਲੀਆਂ ਇਹਨੇ ਰੱਖਿਆ ਸੀ ਨਾ ਲਫ਼ਜ਼, ਸਾਡੀ ਜੀਪੀ ਤਿਤਲੀ ਲੈ ਗਏ। ਸਾਡਾ ਰਿੰਕੂ ਜਿਹੜਾ ਪਿਛਲੇ ਸਾਲ ਲੈ ਕੇ ਗਏ ਸੀ ਤਿਤਲੀ, ਉਹ ਪਹਿਲਾਂ ਤਿਤਲੀ ਇਹਨਾਂ ਦੇ ਫੁੱਲ ਤੇ ਬੈਠੀ ਤੇ ਪਰਸੋਂ ਚੌਥ ਉੱਡ ਕੇ ਤੇ ਕਮਲ ਦੇ ਫੁੱਲ ਤੇ ਜਾ ਕੇ ਬਹਿ ਗਈ ਹੈ। ਇੱਕ ਸਾਡਾ ਚੱਬੇਵਾਲ ਲੈ ਕੇ ਗਏ ਹੁਸ਼ਿਆਰਪੁਰ ਤੋਂ, ਜਿੱਥੋਂ ਮੇਰਾ ਲੋਕ ਸਭਾ ਹਲਕਾ ਆਉਂਦਾ। ਯਾਰ, ਉਹ 3 ਦਿਨ ਪਹਿਲਾਂ ਸੰਗਲ ਪਾ ਕੇ ਆਇਆ ਵਿਧਾਨ ਸਭਾ ਦੇ ਵਿੱਚ ਜਦੋਂ ਜਾਣਾ ਸੀ। ਆ ਕਰਜ਼ੇ ਦੀ ਪੰਡ ਚੱਕੀ ਹੋਈ ਸਿਰ ਦੇ ਉੱਤੇ, ਪਖੰਡ ਕਰਕੇ ਉਹਨਾਂ ਨਾਲ ਲੜਿਆ ਬਹੁਤ ਬੁਰੀ ਤਰ੍ਹਾਂ ਨਾਲ, ਤੇ ਪਤਾ ਲੱਗਿਆ ਜੀ ਚੱਬੇਵਾਲ ਚਲ ਗਿਆ। ਅੱਛੀ ਤਰ੍ਹਾਂ ਪਤਾ ਕਰਾਇਆ, ਉਹਦੀ ਬਾਂਹ ਮਰੋੜ ਕੇ ਲੈ ਕੇ ਗਿਆ ਭਗਵੰਤ ਮਾਨ। Misuse of vigilance, gross misuse of police force. ਉਹਨੂੰ ਅੱਜ ਦਾ ਬਾਂਹ ਮਰੋੜ ਕੇ ਕਹਿੰਦੇ ਪਰਚਾ ਦਰਜ ਕਰਕੇ FIR report ਦਿਖਾਈ ਵਿਜੀਲੈਂਸ, ਕਹਿੰਦੇ ਸਾਡੇ ਨਾਲ ਰਹਿਣਾ ਵਾ ਕਿ ਜੇਲ੍ਹ ਵਿੱਚ ਜਾਣਾ। ਹੁਣ ਹਰ ਬਾਇੱਜ਼ਤ ਬੰਦਾ ਜਿਹਦੇ ਘਰ ਬੱਚੇ ਨੇ, ਔਰਤਾਂ ਨੇ, ਉਹ ਡਰਦਾ, ਉਹ ਕਹਿੰਦਾ ਜੀ ਤੁਹਾਡੇ ਨਾਲ ਚੱਲ ਜਾਣਾ ਮੈਂ। ਆ ਤੇ ਇੱਕ ਦੋ ਦਿਨ ਪਹਿਲਾਂ ਕਿਹੜੀ ਤਿਤਲੀ ਲੈ ਕੇ ਗਿਆ? ਪਵਨ ਟੀਨੂ। ਕਿਹੜੀ ਤਿਤਲੀ ਇਹਨਾਂ ਨੇ ਨਹੀਂ ਚੱਕੀ? ਭਗਵੰਤ ਮੇਰੇ ਨਾਲ ਲੜਦਾ ਸੀ, ਮੈਂ ਮਗਰਲੇ ਪਾਸੇ ਦੇਖ, ਤੇਰੇ ਪਿੱਛੇ 50 ਤਿਤਲੀਆਂ ਨੇ ਰੱਦੀ, ਜਿਹੜੀਆਂ ਕੋਈ ਅਕਾਲੀ ਜਿਹੜਾ ਤੁਸੀਂ ਦੂਜਿਆਂ ਨੂੰ ਟਿੱਚਰਾਂ ਕਰਦੇ ਹੋ ਯਾਰ। ਤੁਸੀਂ ਕਹਿੰਦੇ ਸਵਰਾਜ, हम तो बल्ब भी बदलेंगे, केजरीवाल के, हम तो बल्ब भी बदले में दिल्ली में, तो गली वालों को, मोहल्ले वालों को पूछ के बदला करेंगे, बल्ब बदल दें कि नहीं बदल दें। ਇੱਥੇ ਸਾਰਾ ਪੰਜਾਬ ਬਦਲ ਕੇ ਰੱਖ ਦਿੱਤਾ ਯਾਰ ਤੁਸੀਂ, ਇੰਨਾ ਲੁੱਟਿਆ। ਕਿਹੜਾ ਮਾਫੀਆ ਨਹੀਂ ਹੈਗਾ ਮੇਰੇ ਕੋਲ ਦੱਸੋ। ਪਰਸੋਂ ਚੌਥ 10 ਦਿਨ ਪਹਿਲਾਂ ਮੈਂ ADGP intelligence ਦੀ ਰਿਪੋਰਟ ਸ਼ਾਇਆ ਕੀਤੀ ਆ ਗੈਰ ਕਾਨੂੰਨੀ ਮਾਈਨਿੰਗ ਨੂੰ ਲੈ ਕੇ। ADGP intelligence Punjab ਦਾ ਰਿਪੋਰਟ ਦੇ ਰਿਹਾ ਕਿ 12-15 ਜ਼ਿਲ੍ਹਿਆਂ ਵਿੱਚ ਆਹ ਨਾਮ ਨੇ ਬੰਦਿਆਂ ਦੇ, ਆਹ ਅਫਸਰ ਨੇ ਜਿਹੜੇ ਗੈਰ ਕਾਨੂੰਨੀ ਮਾਈਨਿੰਗ ਕਰ ਰਹੇ ਨੇ। ਕੋਈ ਜਵਾਬ ਨਹੀਂ ਉਸ ਗੱਲ ਦਾ ਬਿਲਕੁਲ ਵੀ। ਆ ਸਾਡੇ ਗੁੱਜਰਾਂ ਤੇ ਸੁਨਾਮ ਬੈਠਾ ਜਸਵਿੰਦਰ, ਇਹਨਾਂ ਦੇ ਪਿੰਡਾਂ ਦੇ ਵਿੱਚ 25 ਬੰਦੇ ਮਰ ਗਏ ਯਾਰ ਜ਼ਹਿਰੀਲੀ ਸ਼ਰਾਬ ਪੀ ਕੇ। What does that mean? That means ਕਿ ਸ਼ਰਾਬ ਪੈਰਲਲ ਮਾਫੀਆ ਪੰਜਾਬ ਦੇ ਵਿੱਚ ਚੱਲ ਰਿਹਾ ਹੈ। ਇੱਕ ਸਰਕਾਰੀ ਸ਼ਰਾਬ, ਇੱਕ ਗੈਰ ਕਾਨੂੰਨੀ ਸਰਕਾਰੀ ਮਾਫੀਆ, ਰੀਅਲ ਐਸਟੇਟ ਮਾਫੀਆ। ਆ ਜਿਹੜੀ ਬੀਬੀ, ਕੀ ਨਾਂ ਉਹਦਾ, ਮਾਣੂਕੇ ਸਰਬਜੀਤ ਕੌਰ, ਜਿਹਨੇ ਇੱਕ NRI ਦੀ ਜਗਰਾਉਂ ਦੇ ਵਿੱਚ ਕੋਠੀ ਤੇ ਕਬਜ਼ਾ ਕਰ ਲਿਆ, ਉਹ ਰੀਅਲ ਐਸਟੇਟ ਮਾਫੀਆ ਨਹੀਂਗਾ ਤਾਂ ਹੋਰ ਕੀ ਹੈ? ਡਰੱਗ ਮਾਫੀਆ, ਕਿਹੜੀ ਚੀਜ਼ ਦਾ ਮਾਫੀਆ ਪੰਜਾਬ ਦੇ ਵਿੱਚ ਅੱਜ ਨਹੀਂ ਚੱਲ ਰਿਹਾ? ਭ੍ਰਿਸ਼ਟਾਚਾਰ, ਅਖੇ ਜੀ ਇੱਕ ਆਨਲਾਈਨ ਨੰਬਰ ਦਿੱਤਾ, ਕਿੱਥੇ ਤੇਰਾ ਆਨਲਾਈਨ ਨੰਬਰ?
ਥਾਣਿਆਂ 'ਚ, ਤਹਿਸੀਲਾਂ 'ਚ, ਦਫ਼ਤਰਾਂ 'ਚ ਜਿਹੜਾ ਕੰਮ ਪਹਿਲਾਂ ਕਿਤੇ 10-15 ਹਜ਼ਾਰ ਦੇ ਕੇ ਗਰੀਬ ਆਦਮੀ ਜਾਂ ਸਧਾਰਨ ਆਦਮੀ ਕਰਾਉਂਦਾ, 50-50 ਹਜ਼ਾਰ ਰੁਪਇਆ ਰੇਟ ਚੱਕ ਦਿੱਤਾ ਉਹਨਾਂ ਨੇ। ਇੰਨੀ ਕਰਪਸ਼ਨ ਥਾਣਿਆਂ ਤੇ ਤਹਿਸੀਲਾਂ ਦੇ ਵਿੱਚ ਸਭ ਕੁਝ ਹੋ ਰਹੀ ਹੈ। ਇਸ ਕਰਕੇ ਮੇਰੇ ਵੀਰੋ, ਮੈਂ ਤਾਂ ਤੁਹਾਨੂੰ ਕਹਿਣਾ ਹੈ ਕਿ ਇਹਨਾਂ ਦੋ ਫੋਰਸਸ, ਹੁਣ ਆ ਗਈ ਅਕਾਲੀ ਦਲ ਦੀ ਗੱਲ, ਜਿਹੜਾ ਇਹਨਾਂ ਨੇ ਕੈਂਡੀਡੇਟ ਅਨਾਉਂਸ ਕੀਤਾ, ਇਹ ਤਾਂ ਤੁਸੀਂ ਸਹਿਮਤ ਹੋ ਨਾ ਕਿ ਜੇ ਅਕਾਲੀ ਦਲ ਨੂੰ ਵੋਟ ਪਊਗੀ, ਜਿਹੜੀ ਇੱਕ ਵੀ ਪਊਗੀ, ਸਾਰੇ ਪੰਜਾਬ ਨੂੰ ਕਹਿਣਾ ਚਾਹੁੰਦਾ ਵਾਂ, ਇੱਕ ਵੀ ਵੋਟ ਜਿਹੜੀ ਕਾਸਟ ਹੋਊਗੀ ਉਹ ਇਨਡਾਇਰੈਕਟਲੀ ਬੀਜੇਪੀ ਨੂੰ ਜਾਊਗੀ। ਇਹ ਗੱਲ ਨਾਲ ਮੇਰੇ ਨਾਲ ਸਹਿਮਤ ਹੋ ਤੁਸੀਂ ਕਿ ਨਹੀਂ ਸਹਿਮਤ ਹੈਗੇ? ਇਸ ਕਰਕੇ ਪੰਜਾਬ ਦੇ ਬਹਾਦਰ ਲੋਕਾਂ ਨੂੰ ਚਾਹੁੰਦਾ, ਇਹ ਧੋਖਾ ਮਤ ਖਾਇਓ ਕਿਤੇ ਗਲਤੀ ਦੇ ਨਾਲ ਕਿ ਅਸੀਂ ਪੰਥ ਨੂੰ ਪਾ ਰਹੇ। ਇਹ ਪੰਥ ਨਹੀਂਗਾ। ਅਗਰ ਇਹ ਪੰਥ ਹੁੰਦਾ ਤੇ ਬਾਈਬਲ 'ਚ ਸਾਡੇ ਬੱਚੇ ਨਾ ਮਰਦੇ। ਅਗਰ ਇਹ ਪੰਥ ਹੁੰਦਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾ ਹੁੰਦੀ। ਅਗਰ ਇਹ ਪੰਥ ਹੁੰਦਾ ਤੇ ਸੁਮੇਧ ਸਿੰਘ ਸੈਣੀ ਵਰਗਾ ਇਨਕਾਊਂਟਰ ਸਪੈਸ਼ਲਿਸਟ ਸਾਡਾ ਡੀਜੀਪੀ ਅਕਾਲੀ ਦਲ ਦੇ ਰਾਜ ਵਿੱਚ ਨਾ ਹੁੰਦਾ। ਅਗਰ ਇਹ ਪੰਥ ਹੁੰਦਾ, ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅੰਗੂਠਾ ਛਾਪ ਨਾ ਬਣਾਉਂਦੇ ਤੇ ਇੱਥੇ ਫਰਜ਼ੀ ਮਾਫੀਨਾਮੇ ਨਾ ਦਵਾਉਂਦੇ। ਅਗਰ ਇਹ ਪੰਥ ਹੁੰਦਾ ਤਾਂ ਸਾਡੀ ਐਸਜੀਪੀਸੀ ਲਫਾਫਾ ਕਲਚਰ ਦਾ ਸ਼ਿਕਾਰ ਨਾ ਹੁੰਦੀ। ਇਸ ਕਰਕੇ ਕੱਖ ਨਹੀਂ ਗੇ ਇਹ। ਇਹ ਤਾਂ ਇੱਕ ਰੂਟੀਨ ਪੋਲੀਟੀਕਲ ਪਾਰਟੀ ਆ, ਬੰਦੇ ਮਿਲੇ ਹੋਏ ਨੇ। ਜੇ ਚੋਣਾਂ ਜਿੱਤ ਗਏ, ਭਾਜਪਾ ਨਾਲ ਇਕੱਠੇ ਹੋ ਕੇ ਮੁੜ ਕੇ ਇਹਨਾਂ ਨੇ ਫਿਰ ਸਰਕਾਰਾਂ ਦਾ ਆਨੰਦ ਮਾਣਨਾ ਹੈ। ਮਾਨ ਸਾਹਿਬ ਦੀ ਗੱਲ ਹੋਈ, ਮੈਂ ਉਹਨਾਂ ਦਾ, ਉਹ ਮੇਰੇ ਬਜ਼ੁਰਗਾਂ ਦੇ ਸਮਾਨ ਉਹਨਾਂ ਦੀ ਉਮਰ ਆ, ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ। ਪਰ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ, ਤੁਸੀਂ ਕਹਿੰਦੇ ਜੀ ਕਿ ਖਹਿਰਾ ਆ ਕੇ ਮੈਨੂੰ ਹਰਾ ਦੂਗਾ। ਤੁਸੀਂ ਸੱਤ ਇਲੈਕਸ਼ਨਾਂ ਲੜੀਆਂ ਸੰਗਰੂਰ ਤੋਂ, ਮੇਰੇ ਕੋਲ ਡਾਟਾ ਕਢਾਇਆ ਸਾਰਾ ਮੇਰੇ ਮਿੱਤਰਾਂ ਨੇ ਦਿੱਤਾ। ਪੰਜ ਵਾਰ ਹਾਰੇ ਨੇ, ਮੈਂ ਹਰਾਇਆ ਉਹਨਾਂ ਨੂੰ ਪੰਜ ਵਾਰ। ਇੱਕ ਵਾਰ ਧਨੌਲੇ ਤੋਂ ਹਾਰੇ ਨੇ ਐਮਐਲਏ ਦੀ ਇਲੈਕਸ਼ਨ, ਮੈਂ ਹਰਾਇਆ ਉਹਨਾਂ ਨੂੰ। ਇਲੈਕਸ਼ਨ ਆ, ਡੈਮੋਕ੍ਰੈਟਿਕ ਪ੍ਰੋਸੈਸ ਹੈਗਾ, ਸਾਰੀਆਂ ਪਾਰਟੀਆਂ ਨੂੰ ਅਧਿਕਾਰ ਹੈ ਲੜਨ ਦਾ। ਤੁਸੀਂ ਇਹ ਥੋੜ੍ਹਾ ਬਲੈਕਮੇਲ ਕਰ ਸਕਦੇ ਕਿ ਤੁਸੀਂ ਇਲੈਕਸ਼ਨ ਨਹੀਂ ਲੜਨੀ। ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਸੀਂ ਅੱਜ ਕਾਂਗਰਸ ਦੀ ਕੇਡਰ ਬੈਠੇ ਹੋ, ਮੇਰੀ ਗੱਲ ਧਿਆਨ ਨਾਲ ਸੁਣੋ, ਕਿਸੇ ਹੋਰ ਪਾਰਟੀ ਕੋਲ ਐਡਾ ਸਟਰੋਂਗ ਕੇਡਰ ਨਹੀਂਗਾ ਜਿੰਨਾ ਤੁਹਾਡੇ ਕੋਲ ਸਟਰੋਂਗ ਕੇਡਰ ਆ। ਹੁਣ ਸੁਣੋ, 2022 'ਚ ਸਭ ਤੋਂ ਜ਼ਿਆਦਾ ਡਿਫੀਟ ਹੋਈ ਆ ਕਾਂਗਰਸ ਦੀ, ਜੋ ਕਿ ਆ ਬੋਕਰ ਦੀ ਇੱਕ ਹਵਾ ਚੱਲਦੀ ਸੀਗੀ। ਮੈਂ ਬੋਕਰ ਕਹਿਣਾ, ਗਾਂਹ ਤੋਂ ਬੋਕਰ ਕਹਿਣਾ, ਕਿਸੇ ਨੇ ਝਾੜੂ ਨਹੀਂ ਕਹਿਣਾ। ਝਾੜੂ ਤਾਂ ਫਿਰ ਵੀ ਬਹੁਤ ਬਾਇੱਜ਼ਤ ਲਫ਼ਜ਼ ਹੈਗਾ ਵਾ। ਸਭ ਤੋਂ ਮਾੜੀ ਹਾਰ ਹੋਈ 2022 ਵਿੱਚ। ਕਿੰਨੀਆਂ ਵੋਟਾਂ ਪਈਆਂ ਆਪਾਂ ਨੂੰ 9 ਅਸੈਂਬਲੀ ਦੇ ਉੱਤੇ? 2,18,000 ਵੋਟ ਪਈ ਆ। ਇਹ ਕੇਡਰ ਆ ਸਾਡਾ। ਵਗਦੀ ਹਨੇਰੀ ਵਿੱਚ 2,18,000 ਕਾਂਗਰਸ ਦਾ ਕੇਡਰ ਖੜਾ ਸੀਗਾ। 3 ਮਹੀਨੇ ਬਾਅਦ ਜਿਮਨੀ ਚੋਣ ਆਈ, ਸਿਮਰਨਜੀਤ ਮਾਨ ਨੂੰ ਕਿੰਨੀ ਵੋਟ ਪਈ ਆ? 2,54,000। ਨਾਰਮਲ ਕਿੰਨੀ ਪੈਂਦੀ ਉਹਨਾਂ ਨੂੰ ਜਦੋਂ ਹਾਰਦੇ ਨੇ? 50, 55,000, 45,000। ਉਹ ਸਾਰੀ ਕਾਂਗਰਸ ਦੀ ਵੋਟ ਸ਼ਿਫਟ ਹੋ ਗਈ, ਕਿਉਂਕਿ ਤਾਜ਼ਾ ਤਾਜ਼ਾ ਉਹ ਗੁੱਸਾ ਸੀਗਾ ਰਵਾਇਤੀ ਪਾਰਟੀਆਂ ਦੇ ਨਾਲ ਲੋਕਾਂ ਨੂੰ। ਉਹਨੇ ਕਿਹਾ ਸਿਮਰਨਜੀਤ ਮਾਨ ਹਰਾਊਗਾ ਇਹਨੂੰ, ਜਿਹੜਾ ਬੋਕਰ ਪਾਰਟੀ ਆ, ਤੇ ਇਹਨੂੰ ਆਪਾਂ ਪਾ ਦਿੰਨੇ ਵੋਟ। ਇਹ ਗਲਤਫਹਿਮੀ ਦਾ ਸ਼ਿਕਾਰ ਹੋ ਗਏ ਤੁਸੀਂ। ਤੁਹਾਡੀ ਵੋਟ ਨਹੀਂ ਸੀ ਕਿ ਤੁਹਾਡੇ ਕੋਲ ਕੇਡਰ ਨਹੀਂਗਾ। ਇਹ ਕੇਡਰ ਤੁਹਾਡਾ ਵਾ, ਤੁਹਾਡੀ। ਔਰ ਜੇ ਤੁਸੀਂ ਕੱਲਾ ਹੋਰ ਕੁਛ ਨਾ ਕਰੋ, ਤੁਸੀਂ ਕੱਲਾ ਕੇਡਰ ਮੈਨੂੰ ਅੱਛੇ ਤਰੀਕੇ ਨਾਲ ਇਮਾਨਦਾਰੀ, ਜਿੱਦਾਂ ਮੇਰੀ ਭੈਣ ਨੇ ਕਿਹਾ ਵਾ, ਕੱਲਾ ਕੇਡਰ ਮੈਨੂੰ ਵੋਟ ਪਾ ਦੇ, ਕੋਈ ਸ਼ਕਤੀ ਨਹੀਂ ਜਿਹੜੀ ਸੰਗਰੂਰ ਦੇ ਵਿੱਚ ਆਪਾਂ ਨੂੰ ਹਰਾ ਸਕੇ। ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇੰਨੀ ਸ਼ਕਤੀ ਆ ਤੁਹਾਡੇ ਵਿੱਚ।
ਲਾਸਟ ਗੱਲ, ਮੈਨੂੰ ਕਹਿੰਦੇ ਜੀ ਕਿ ਤੁਸੀਂ NRIs phone ਕਰਦੇ, ਬੜੇ ਚੰਗੇ ਨੇ, ਮੇਰੇ ਸਤਿਕਾਰਯੋਗ ਨੇ, ਮੈਂ ਸਭ ਦੀ ਕਦਰ ਕਰਦਾ, ਮੈਂ ਕਦੀ ਕਿਸੇ ਨਾਲ ਬਦਕਲਾਮੀ ਨਹੀਂ ਕੀਤੀ। ਔਰ ਮੈਂ ਗੋਲਡੀ ਨੂੰ ਕਹੂੰਗਾ ਕਿ ਕਿਉਂਕਿ ਹਲੇ ਥੋੜਾ ਹਲੇ ਯੰਗ ਹੈ ਨਾ, because ਜਦੋਂ ਮੈਂ ਸ਼ੁਰੂ ਕੀਤਾ ਤਾਂ ਹੀ ਮੈਂ ਕਿਹਾ ਮੇਰੇ ਵਰਗਾ, ਮੈਂ ਬਹੁਤ ਅਗਰੈਸਿਵ ਸੀਗਾ, ਫਿਰ ਹੌਲੀ ਹੌਲੀ ਆਪਣੇ ਆਪ ਨੂੰ ਟੋਨ ਡਾਊਨ ਕੀਤਾ ਮੈਂ, ਹੌਲੀ ਹੌਲੀ ਇਸ ਨੂੰ ਮੈਂ ਘਟਾਇਆ। ਜਿਹੜੇ NRI phone ਕਰਦੇ ਉਹਨਾਂ ਮੈਨੂੰ ਉਹ ਲੜਨ ਨੂੰ ਪੈਂਦੇ ਨੇ ਕਈ ਵਾਰੀ ਕਿ ਤੁਸੀਂ ਸਿੱਖ ਰਾਜਨੀਤੀ ਖਰਾਬ ਕਰ ਰਹੇ ਹੋ। ਮੈਂ ਕਿਹਾ ਅੱਛਾ, ਉਹ ਕਿੱਦਾਂ ਜੀ? ਅਖੇ ਜੀ ਤੁਸੀਂ ਸੰਗਰੂਰ ਜੇ ਮਾਨ ਸਾਹਿਬ ਹਾਰ ਗਏ ਤੇ ਤੁਸੀਂ ਸਿੱਖ ਰਾਜਨੀਤੀ ਮੈਂ ਕਿਹਾ ਪਹਿਲਾਂ ਇਹ ਦੱਸੋ ਕਿ ਉਸ ਦੋ ਤਿੰਨ ਵਾਰੀ MP ਬਣੇ ਨੇ, ਤੁਸੀਂ ਇਹ ਦੱਸੋ ਮੈਨੂੰ ਕਿ ਸੰਗਰੂਰ ਤੋਂ ਬਾਹਰ ਸਿੱਖ ਰਾਜਨੀਤੀ ਸਿਮਰਨਜੀਤ ਸਿੰਘ ਮਾਨ ਨੇ ਕਿੱਥੇ ਖੜੀ ਕੀਤੀ ਹੈ? ਦੱਸੋ, ਕੀਤੀ ਖੜੀ ਕਿਤੇ? ਅਗਰ ਖੜੀ ਕੀਤੀ ਹੁੰਦੀ ਤੇ ਅੱਜ 13 ਸਿਮਰਨਜੀਤ ਮਾਨ ਚਾਹੀਦੇ ਸੀਗੇ, ਇੱਕ ਨਹੀਂ ਸੀ ਚਾਹੀਦਾ ਮੇਰੇ ਵੀਰੋ। ਇਸ ਕਰਕੇ ਉਹਨਾਂ ਦਾ ਇਹ ਵੀ ਇਲਜ਼ਾਮ ਗਲਤ ਹੈ। ਹੁਣ ਪਾਰਲੀਮੈਂਟ ਤੇ ਆ ਜਾਓ, ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਕਿੰਨੇ ਕੁ ਮੁੱਦੇ ਉਠਾਏ ਨੇ, ਇਹ ਤੁਸੀਂ ਮੇਰੇ ਨਾਲੋਂ ਬਿਹਤਰ ਜਾਣਦੇ ਹੋ। ਮੈਂ ਉਸ ਵਾਹਿਗੁਰੂ ਤੋਂ ਡਰ ਕੇ ਕਹਿੰਦਾ ਵਾਂ, ਅਗਰ ਮੈਨੂੰ ਮੌਕਾ ਮਿਲੇਗਾ, ਉੱਥੇ ਸੰਗਰੂਰ ਤੇ ਪੰਜਾਬ ਨਿਤ ਦਿਨ ਗੂੰਜੇਗਾ ਪਾਰਲੀਮੈਂਟ ਵਿੱਚ, ਕਿਸਾਨ ਗੂੰਜਣਗੇ, ਵਪਾਰੀ ਗੂੰਜਣਗੇ, ਵਪਾਰੀ ਗੂੰਜਣਗੇ, ਨੌਜਵਾਨਾਂ ਦਾ ਭਵਿੱਖ ਗੂੰਜੇਗਾ। ਇੰਡੀਆ ਦਾ, ਪੰਜਾਬ ਦਾ ਬਾਰਡਰ ਪਾਕਿਸਤਾਨ ਨਾਲ ਸੈਂਟਰਲ ਏਸ਼ੀਆ ਤੱਕ ਖੁੱਲਣਾ ਚਾਹੀਦਾ, ਜਿੱਥੇ ਸਾਡਾ ਜਿੰਸ, ਸਾਡੀਆਂ ਫਸਲਾਂ, ਸਾਡੀਆਂ ਇੰਡਸਟਰੀਅਲ ਪ੍ਰੋਡਕਟਸ ਜਿਹੜੇ ਇੱਥੋਂ ਕੁਝ 100 ਕਿਲੋਮੀਟਰ ਦੂਰ ਜਾ ਕੇ 2 ਗੁਣਾ, 3 ਗੁਣਾ, 4 ਗੁਣਾ ਉਹਨਾਂ ਦੀ ਕੀਮਤ ਹੁੰਦੀ ਆ। ਕਿਸੇ ਨੇ ਕਿਹਾ ਪਾਕਿਸਤਾਨ ਦੇ ਨਾਲ ਬਾਰਡਰ ਖੁੱਲਣਾ ਚਾਹੀਦਾ? ਭਗਵੰਤ ਉਹਦਾ ਵਿਰੋਧ ਕਰਦਾ ਵਾ, BJP ਵੀ ਵਿਰੋਧ ਕਰਦੀ ਹੈ ਤੇ ਭਗਵੰਤ ਵੀ ਵਿਰੋਧ ਕਰਦਾ। ਹੋ ਗਈ ਨਾ ਗੱਲ ਇਹਨਾਂ ਦੀ ਇੱਕ ਲਾਈਨ ਦੇ ਉੱਤੇ। ਭਾਈ ਅੰਮ੍ਰਿਤਪਾਲ ਸਿੰਘ ਤੇ NSA ਲਾਈ, ਇਹਨੂੰ ਪੁੱਛੇ, ਤੈਨੂੰ ਕਿਹਨੇ ਅਧਿਕਾਰ ਦਿੱਤਾ ਸੀਗਾ ਕਿ ਸਾਡੇ ਨੌਜਵਾਨਾਂ ਤੇ NSA ਲਾ ਕੇ ਤੂੰ ਡਿਬਰੂਗੜ੍ਹ ਜੇਲ੍ਹ ਭੇਜੇ? ਗਲਤੀ ਕੀਤੀ ਆ, 307 ਦਾ ਪਰਚਾ ਦਰਜ ਕਰ, ਅੰਮ੍ਰਿਤਸਰ ਟ੍ਰਾਇਲ ਕਰ, ਅੰਮ੍ਰਿਤਸਰ ਜੇਲ੍ਹ 'ਚ ਰੱਖ। ਸਾਲ ਪੂਰਾ ਹੋਇਆ, ਮੁੜ ਕੇ ਸਾਲ ਦੀ ਐਕਸਟੈਂਸ਼ਨ ਫਿਰ ਕਰ ਦਿੱਤੀ ਗਈ। ਔਰ ਕੇਜਰੀਵਾਲ ਨੇ ਟੈਲੀਵਿਜ਼ਨ ਤੇ ਕਿਹਾ, ਮੈਂ ਆਪ ਸੁਣਿਆ ਕਿ दिल्ली ने हमारे को बोला कि दिल्ली ने हमारी मदद मांगी, हमने दी। ਜਦੋਂ ਫੜਿਆ ਗਿਆ, NSA ਲਾ ਕੇ ਡਿਬਰੂਗੜ੍ਹ ਭੇਜਿਆ। ਦਿੱਲੀ दोबारा मदद मांगेगी, हम देंगे। ਦੋ ਗੱਲਾਂ ਤੇ ਜੁਆਇੰਟ ਆਪਰੇਸ਼ਨ ਐਕਸਪੋਜ਼ ਹੋ ਗਏ, ਕਿਸਾਨਾਂ ਤੇ ਤੇ NSA ਦੇ ਉੱਤੇ। ਇਸ ਕਰਕੇ ਇਹਨਾਂ ਸਾਰੀਆਂ ਸ਼ਕਤੀਆਂ ਤੋਂ ਬਚੋ। ਇਹ ਨਹੀਂ ਕਹਿੰਦਾ ਕਿ ਮੈਂ ਕੋਈ ਰੱਬ ਆ, ਮੈਂ ਕੋਈ ਤੁਹਾਡਾ ਦਿਨ ਰਾਤ 24 48 ਘੰਟੇ 'ਚ ਭਵਿੱਖ ਨਹੀਂ ਬਦਲ ਸਕਦਾ, ਸੌਰੀ। ਪਰ ਇੱਕ ਗੱਲ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਜਿੰਨੀ ਮੇਰੇ ਵਿੱਚ ਜਾਨ ਹੈਗੀ ਆ, ਉਹ ਮੈਂ ਪੰਜਾਬ ਲਈ ਔਰ ਸੰਗਰੂਰ ਦੇ ਪੱਖ ਦੇ ਮਸਲਿਆਂ ਵਾਸਤੇ ਤਨਦੇਹੀ ਨਾਲ ਕੰਮ ਕਰੂੰਗਾ ਤੇ।